ਬਾਕੀ ਇੱਥੇ ਗੱਡੀਆਂ ਖੜੀਆਂ ਹੁੰਦੀਆਂ ਨੇ, ਤੁਸੀਂ ਗੱਡੀ ਕਰਕੇ ਗੁਰਦੁਆਰਾ ਸਾਹਿਬ ਤੱਕ ਜਾ ਸਕਦੇ ਹੋ। ਇੱਥੋਂ 4 ਕਿਲੋਮੀਟਰ ਆ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੰਨੇ 'ਚ ਗੱਡੀ ਨੀਚੇ ਕਰਕੇ ਲੈ ਕੇ ਜਾਵਾਂਗੇ, ਤੇ ਆਪਾਂ ਕਰਦੇ ਹਾਂ ਗੱਲ ਤੇ ਤੁਹਾਨੂੰ ਦੱਸਦੇ ਹਾਂ ਸਾਰਾ। ਹਾਂ, ਠੰਡੀ ਕਰਕੇ, ਪਾਣੀ ਕਰਕੇ ਠੰਡੀ ਹਵਾ ਬਹੁਤ ਆ ਰਹੀ ਹੈ। ਲਓ ਜੀ, ਇੱਥੋਂ ਦੋ ਰਸਤੇ ਜਾਂਦੇ ਆ। ਇੱਕ ਤਾਂ ਉੱਪਰ ਦੀ ਜਾਂਦਾ, ਨਵਾਂ ਪੁਲ ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ। ਆਪਾਂ ਜਦੋਂ ਚੜਾਈ ਚੜੇ ਸੀ, ਆਪਾਂ ਉੱਧਰ ਦੀ ਆਏ ਸੀ ਤੇ ਹੁਣ ਆਪਾਂ ਨੀਚੇ ਦੀ ਜਾਵਾਂਗੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਜਿਵੇਂ ਆਪਾਂ ਪਹੁੰਚੇ ਹਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ, ਆਪਾਂ ਰਾਤ ਆ ਗਏ ਤੇ ਜਿਵੇਂ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਊਗਾ, ਤੇ ਆਪਾਂ ਹੁਣ ਨਹਾ ਧੋ ਕੇ ਆ ਗਏ ਤੇ ਅੱਜ ਆਪਾਂ ਜਾਣਾ ਗੁਰਦੁਆਰਾ ਗੋਬਿੰਦ ਘਾਟ ਸਾਹਿਬ। ਤੇ ਇੱਧਰ ਲੰਗਰ ਹਾਲ ਆ ਜੀ, ਤੇ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਆ। ਤੇ ਇੱਧਰ ਚਾਹ ਚੱਲਦੀ ਆ, ਤੇ ਫਿਰ ਚਾਹ ਪੀਂਦੇ ਆ, ਪ੍ਰਸ਼ਾਦਾ ਛਕ ਕੇ, ਤੇ ਫਿਰ ਆਪਾਂ ਚੱਲਦੇ ਆ ਨੀਚੇ ਨੂੰ ਤੇ ਤੁਹਾਨੂੰ ਹੈਲੀਪੈਡ ਦਿਖਾਉਂਦੇ ਆ ਜਾ ਕੇ। ਹੁਣ ਆਪਾਂ ਚਾਹ ਪੀ ਰਹੇ ਆ, ਪ੍ਰਸ਼ਾਦਾ ਆਪਾਂ ਨੇ ਛਕ ਲਿਆ। ਤੇ ਬਾਕੀ ਇੱਥੇ ਕਮਰੇ ਵੀ ਹੁੰਦੇ ਆ, ਇੱਧਰ ਕਮਰੇ ਆ ਤੇ ਹਾਲ ਵੀ ਹੁੰਦੇ ਆ, ਕਮਰੇ ਮਿਲ ਜਾਂਦੇ ਆ ਤੇ ਹਾਲ ਵੀ ਮਿਲ ਜਾਂਦੇ ਆ। ਬਾਕੀ ਹੁਣ ਆਪਾਂ ਚੱਲਦੇ। ਲਓ ਜੀ, ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੋਂ ਆਪਾਂ ਲੱਗੇ ਆ ਚੱਲਣ ਤੇ ਹੁਣ ਆਪਾਂ ਆਹ ਰਸਤੇ ਜਾਵਾਂਗੇ ਇਹ ਰਸਤੇ। ਤੇ ਆਪਾਂ ਇੱਕ ਸੋਟੀ ਹੋਰ ਲੈ ਰਹੇ ਹਾਂ ਕਿਉਂਕਿ ਸੋਟੀਆਂ ਉੱਥੇ ਆਪਣੀਆਂ ਉੱਪਰ ਖੋ ਗਈਆਂ। ਹਾਂ, ਲੋਟ 30 ਰੁਪਏ ਦੀ ਹੈ ਇਹ, ਇੱਥੋਂ 30 ਦੀ ਮਿਲਦੀ ਹੈ ਜੀ। ਉੱਪਰੋਂ ਆਪਾਂ ਨੂੰ 50 ਦੀ ਮਿਲੀ ਤੇ ਉਰੋਂ 30 ਦੀ ਆ ਆਪਣੇ ਕੋਲੇ। ਆਹ ਗੋਬਿੰਦ ਘਾਟ ਇੱਥੋਂ 14 ਕਿਲੋਮੀਟਰ ਆ। ਆਹ ਪੱਥਰ ਲੱਗਿਆ ਹੋਇਆ, ਇਹਦੇ ਉੱਤੇ ਲਿਖ ਕੇ ਦੱਸਿਆ ਗਿਆ। ਤੇ ਅੱਜ ਆਪਾਂ 14 ਕਿਲੋਮੀਟਰ ਥੱਲੇ ਨੂੰ ਉਤਰਨਾ ਤੇ ਬਾਕੀ ਵਿੱਚ ਚੜ੍ਹਾਈ ਵੀ ਆਉਂਦੀ ਆ ਤੇ ਥੱਲੇ ਨੂੰ ਉਤਰਾਅ ਵੀ ਬਹੁਤ ਕਾਫੀ ਆਉਂਦਾ। ਤੇ ਧੁੱਪ ਨਿਕਲ ਆਈ ਤੇ ਪਹਾੜਾਂ ਦਾ ਵਿਊ ਦੇਖੋ, ਤੇ ਧੁੱਪ ਬਿਲਕੁਲ ਚਮਕ ਚੁੱਕੀ ਆ। ਤੇ ਅੱਜ ਆਪਾਂ 14 ਕਿਲੋਮੀਟਰ ਨੀਚੇ ਜਾਣਾ। ਕੱਲ ਆਪਾਂ ਆਏ ਸੀ 6 ਕਿਲੋਮੀਟਰ, ਅੱਜ ਆਪਾਂ ਜਾਣਾ 14 ਕਿਲੋਮੀਟਰ। ਬਾਕੀ ਧੁੱਪ ਦੇਖੋ। ਤੇ ਇੱਥੋਂ ਘੋੜੇ ਵੀ ਮਿਲ ਜਾਂਦੇ ਆ ਨੀਚੇ ਜਾਣ ਵਾਸਤੇ, ਬਾਕੀ ਰਸਤੇ 'ਚ ਮਿਲ ਜਾਂਦੇ, ਇੱਥੋਂ ਵੀ ਮਿਲ ਜਾਂਦੇ ਆ। ਤੇ ਇਹਨਾਂ ਦੇ ਅਲੱਗ-ਅਲੱਗ ਚਾਰਜ ਹੁੰਦੇ ਆ, ਚਾਰਜ ਹੁੰਦੇ ਆ ਅਲੱਗ-ਅਲੱਗ। ਤੇ ਆਹ ਘੋੜੇ ਦੇਖੋ ਕਿਵੇਂ ਖੜੇ ਆ ਇੱਧਰ ਸਾਰੇ। ਤੇ ਬਾਕੀ ਟਾਈਮ 8:45 ਹੋ ਗਏ। ਆਪਾਂ 8:45, ਮਤਲਬ ਆਪਾਂ 8:30 ਆਪਾਂ ਗੁਰਦੁਆਰਾ ਸਾਹਿਬ ਤੋਂ ਤੁਰ ਪਏ ਸੀ ਤੇ 8:45 ਹੋ ਚੁੱਕੇ ਆ। ਤੇ ਦੇਖਦੇ ਆ ਕਿੰਨੇ ਵਜੇ ਆਪਾਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਪਹੁੰਚਦੇ ਆ, ਉਹ ਆਪਾਂ ਤੁਹਾਨੂੰ ਟਾਈਮ ਦੱਸਾਂਗੇ ਪਹੁੰਚ ਕੇ। ਬਾਕੀ ਐਵੇਂ ਦਾ ਰਸਤਾ ਆਪਾਂ ਤੁਹਾਨੂੰ ਚੜ੍ਹਨ ਵੇਲੇ ਵੀ ਦਿਖਾਇਆ ਸੀ ਤੇ ਹੁਣ ਉਤਰਨ ਵੇਲੇ ਵੀ ਦਿਖਾਵਾਂਗੇ। ਸੰਗਤ ਉੱਤਰ ਵੀ ਰਹੀ ਆ, ਥੱਲੇ ਨੂੰ ਚੜ੍ਹਾਈ ਕਾਫੀ ਆ ਤੇ ਹੌਲੀ ਹੌਲੀ ਜਾ ਹੋਊਗਾ।
ਲਓ ਜੀ, ਤੇ ਇੱਥੇ ਛਾਵਾਂ ਵੈਸੇ, ਆਲੇ ਦੁਆਲੇ ਦਰਖਤ ਨੇ ਤੇ ਹੁਣ ਧੁੱਪ ਨਿਕਲੀ ਹੋਈ ਉੱਦਾਂ। ਲਓ ਜੀ, ਆਪਾਂ ਨੀਚੇ ਉਤਰਨਾ ਸਟਾਰਟ ਕਰਤਾ। ਆਪਾਂ 2 ਕਿਲੋਮੀਟਰ ਆ ਗਏ ਮੇਰੇ ਹਿਸਾਬ ਨਾਲ ਨੀਚੇ। ਐਵੇਂ ਦਾ ਰਸਤਾ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀ। ਤੇ ਬਾਕੀ ਬਹੁਤ ਸੰਗਤ ਆ ਵੀ ਰਹੀ ਆ ਤੇ ਆਹ ਦੁਕਾਨਾਂ ਨੇ ਇਹ। ਤੇ ਚੱਲਦੇ ਆ ਨੀਚੇ ਨੂੰ। ਤੇ ਇਹ ਥੋੜਾ ਜਿਹਾ ਨਹੀਂ ਉਤਰਨਾ ਸਹੀ ਆ, ਕਿਉਂਕਿ ਇਹ ਉਹ ਜਿਹੜੀ ਚੜਾਈ ਤੀ 6 ਕਿਲੋਮੀਟਰ ਥੋੜੀ ਜ਼ਿਆਦੇ ਤੀ, ਇੱਕਦਮ ਮਤਲਬ ਚੜਾਈ ਜ਼ਿਆਦੇ ਤੀ ਤੇ ਉਤਰਨ ਲੱਗੇ ਵੀ ਥੋੜੀ ਜਿਹੀ ਰੋਡ ਜ਼ਿਆਦਾ, ਇਹਦੇ ਵਿੱਚ ਮਤਲਬ ਉਤਰਨ ਲਈ ਥੋੜਾ ਜਿਹਾ ਠੀਕ ਹੋ ਰਿਹਾ। ਬਾਕੀ ਇਹ ਚੜਾਈ ਵੀ ਆਊਗੀ, ਤੁਹਾਨੂੰ ਦਿਖਾਵਾਂਗੇ ਆਪਾਂ, ਮਤਲਬ ਉੱਪਰ ਨੂੰ ਵੀ ਚੜੂਗੀ ਇਹ। ਤੇ ਇੱਥੋਂ ਆਪਾਂ ਹੁਣ ਨੀਚੇ ਜਾ ਰਹੇ ਹਾਂ। ਆਪਾਂ ਬੋਤਲ ਲਈ ਇੱਥੋਂ 50 ਰੁਪਏ ਦੀ ਤੇ ਹੁਣ ਪਾਣੀ ਪੀ ਕੇ ਚੱਲਦੇ ਹਾਂ। ਤੇ ਝਰਨੇ 'ਚ ਆਪਾਂ ਬੋਤਲ ਭਰ ਸਕਦੇ ਹਾਂ, ਪਰ ਉਹ ਪਾਣੀ ਠੰਡਾ ਬਹੁਤ ਹੁੰਦਾ, ਗਲ ਖਰਾਬ ਕਰ ਦਿੰਦਾ। ਫਿਰ ਆਪਾਂ ਲੈ ਲਈ ਪਾਣੀ ਦੀ ਤੇ ਇਹ ਮਿਲੀ ਆ 50 ਰੁਪਏ ਦੀ ਇੱਥੋਂ। ਬਾਕੀ ਇਹ ਝਰਨੇ ਦਾ ਪਾਣੀ ਆ ਰਿਹਾ ਇੱਧਰ ਐਵੇਂ। ਬਾਕੀ ਸੰਗਤ ਜਾ ਵੀ ਰਹੀ ਉੱਪਰ ਨੂੰ ਦਰਸ਼ਨ ਕਰਨ। ਬਾਕੀ ਇਹ ਵੀ ਝਰਨੇ ਦਾ ਪਾਣੀ ਆ ਰਿਹਾ ਇੱਧਰ ਤੇ ਐਵੇਂ ਘੋੜਿਆਂ ਨੂੰ ਪੀਣ ਵਾਸਤੇ ਪਾਣੀ ਵੀ ਹੈ ਤੇ ਘੋੜਿਆਂ ਨੂੰ ਪਾਣੀ ਪਿਲਾਉਂਦੇ ਆ। ਬਾਕੀ ਝਰਨੇ ਦਾ ਪਾਣੀ ਆ ਰਿਹਾ ਤੇ ਵਾਸ਼ਰੂਮ ਵਗੈਰਾ ਵੀ ਹੁੰਦੇ ਆ ਤੇ ਰਸਤੇ ਦੇ ਵਿੱਚ। ਤੇ ਐਵੇਂ ਦਾ ਸਾਰਾ ਰਸਤਾ ਤੇ ਆਪਾਂ ਚੱਲ ਰਹੇ ਹਾਂ ਨੀਚੇ ਨੂੰ। ਲਓ ਜੀ, ਆਪਾਂ ਪਹੁੰਚ ਗਏ ਜਿੱਥੇ ਮਖਿਆਲ ਲੱਗਿਆ ਹੋਇਆ ਸੀ, ਜਿਹੜਾ ਆਪਾਂ ਤੁਹਾਨੂੰ ਜਾਂਦੇ ਹੋਏ ਦਿਖਾਇਆ ਸੀ। ਤੇ ਆਪਾਂ ਉੱਥੇ ਪਹੁੰਚ ਚੁੱਕੇ ਹਾਂ ਤੇ ਚੱਲਦੇ ਹਾਂ ਅੱਗੇ ਲਈ। ਬਹੁਤ ਟਾਈਮ ਦੇ ਲੱਗੇ ਹੋਏ ਨੇ, ਕਈ ਸਾਲਾਂ ਦਾ ਲੱਗਿਆ ਹੋਇਆ ਇਹ। ਤੇ ਹਵਾ ਬਹੁਤ ਠੰਡੀ ਹੈ ਜੀ ਇੱਥੇ। ਤੇ ਮਖਿਆਲ ਤੁਹਾਨੂੰ ਆਪਾਂ ਦਿਖਾਤਾ, ਬਹੁਤ ਟਾਈਮ ਦੇ ਲੱਗੇ ਹੋਏ ਨੇ ਤੇ ਹਵਾ ਬਹੁਤ ਠੰਡੀ ਹੈ। ਇੱਧਰ ਨਦੀ ਚੱਲ ਰਹੀ ਹੈ, ਝਰਨੇ ਵਗ ਰਹੇ ਆ, ਪਾਣੀ ਦੇਖ ਸਕਦੇ ਹੋ ਤੁਸੀਂ, ਆਵਾਜ਼ ਵੀ ਤੁਹਾਨੂੰ ਸੁਣਦੀ ਹੋਊਗੀ ਪਾਣੀ ਦੀ। ਤੇ ਆਪਾਂ ਜਾ ਰਹੇ ਹਾਂ ਹੌਲੀ ਹੌਲੀ। ਲਓ ਜੀ, ਇੱਥੋਂ ਦੋ ਰਸਤੇ ਜਾਂਦੇ ਆ। ਇੱਕ ਤਾਂ ਉੱਪਰ ਦੀ ਜਾਂਦਾ ਨਵਾਂ ਪੁਲ ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ। ਆਪਾਂ ਜਦੋਂ ਚੜਾਈ ਚੜੇ ਸੀ, ਆਪਾਂ ਉੱਧਰ ਦੀ ਆਏ ਸੀ ਤੇ ਹੁਣ ਆਪਾਂ ਨੀਚੇ ਦੀ ਜਾਵਾਂਗੇ। ਹੁਣ ਆਪਾਂ ਆਹ ਰਸਤੇ ਜਾਵਾਂਗੇ, ਹੁਣ ਥੱਲੇ ਵਾਲੇ ਪੁਲ ਤੇ ਜਾਵਾਂਗੇ। ਤੇ ਆਪਾਂ ਜਿਹੜੇ ਆਏ ਸੀ, ਆਪਾਂ ਇੱਧਰੋਂ ਆਏ ਸੀ ਸਾਹਮਣੇੋਂ, ਤੇ ਆਪਾਂ ਜਾਵਾਂਗੇ ਹੁਣ ਆਹ ਰਸਤੇ। ਆਹ ਦੋ ਆਪਾਂ ਨੀਚੇ ਆ ਗਏ ਜੀ। ਤੇ ਆਹ ਇੱਧਰ ਪਾਣੀ ਦੇਖੋ, ਨਦੀ ਦੇਖੋ ਚੱਲਦੀ। ਤੇ ਐਵੇਂ ਦਾ ਰਸਤਾ। ਤੇ ਆਪਾਂ ਤੁਹਾਨੂੰ ਅੱਗੇ ਤੋਂ ਦਿਖਾਉਂਦੇ ਆ ਹੋਰ। ਤੇ ਆਪਾਂ ਜਾਂਦੇ ਹੋਏ ਉਹ ਪੁਲ ਗਏ ਸੀ, ਜਿਹੜਾ ਸਾਹਮਣੇ ਪੁਲ ਜਾ ਰਿਹਾ ਨਾ, ਆਪਾਂ ਜਾਂਦੇ ਹੋਏ ਉੱਧਰ ਦੀ ਗਏ ਸੀ ਤੇ ਆਪਾਂ ਹੁਣ ਦੂਜੇ ਰਸਤੇ ਆਏ। ਦੋ ਰਸਤੇ ਇੱਥੋਂ, ਆਪਾਂ ਨੀਚੇ ਦੀ ਜਾ ਰਹੇ ਹਾਂ। ਆਪਾਂ ਤੁਹਾਨੂੰ ਜਾਂਦੇ ਜਿਹੜਾ ਆਪਾਂ ਪੁਲ ਗਏ ਸੀ, ਉਹ ਆਹ ਪੁਲ ਗਏ ਸੀ, ਆਪਣੇ ਉੱਪਰ ਦੀ ਲੰਘ ਰਿਹਾ ਪੁਲ ਤੇ ਆਪਾਂ ਇਹ ਨੀਚੇ ਦੀ ਜਾ ਰਹੇ ਹਾਂ। ਨੀਚੇ ਦੀ ਵੀ ਰਸਤਾ ਜਾਂਦਾ। ਤੇ ਬਾਕੀ ਇੱਧਰ ਦੇਖੋ ਵਿਊ ਪਹਾੜਾਂ ਦਾ। ਤੇ ਆਹ ਪੁਲ ਆ, ਇਹ ਪੁਲ ਉੱਪਰ ਦੀ ਵੀ ਘੋੜੇ ਲੰਘ ਰਹੇ ਆ, ਤੁਸੀਂ ਦੇਖ ਸਕਦੇ ਹੋ ਖੜੇ ਨੇ। ਤੇ ਬਾਕੀ ਹੋਰ ਸੰਗਤ ਵੀ ਜਾ ਰਹੀ ਹੈ। ਤੇ ਆਪਾਂ ਚੱਲਦੇ ਹਾਂ ਆਹ ਰਸਤੇ।
ਤੇ ਹੁਣ ਆਪਾਂ ਪੁਲ ਕ੍ਰਾਸ ਕਰਨਾ ਤੇ ਤੁਹਾਨੂੰ ਦਿਖਾਉਂਦੇ ਆ। ਆਪਾਂ ਰਸਤੇ ਥੋੜਾ ਟਾਈਮ ਰੁਕੇ ਤੇ ਆਪਾਂ ਮੈਗੀ ਖਾਧੀ ਆ, ਤੇ ਮੈਗੀ ਖਾ ਕੇ ਆਪਾਂ ਤੁਰ ਪਏ। ਕਹਿੰਦੇ ਮੈਗੀ ਪਹਾੜਾਂ 'ਚ ਲੋਟ ਰਹਿੰਦੀ ਆ। ਬਾਕੀ ਇਹ ਦੇਖੋ ਪਾਣੀ ਆਉਂਦਾ ਝਰਨਿਆਂ ਦਾ ਕਿੰਨਾ ਤੇਜ਼ ਆ, ਲਾ ਲਓ ਅੰਦਾਜ਼ਾ। ਬਾਕੀ ਇੱਧਰ ਦੇਖੋ ਸਾਰਾ। ਤੇ ਆਹ ਦੇਖੋ ਪਾਣੀ ਇੱਧਰ, ਪਾਣੀ ਦੀ ਆਵਾਜ਼ ਦੇਖੋ ਕਿੰਨੀ ਆਵਾਜ਼। ਲਓ ਜੀ, ਹਾਂ ਠੰਡੀ ਠੰਡੀ ਕਰਕੇ ਪਾਣੀ ਤੇ ਠੰਡੀ ਹਵਾ ਬਹੁਤ ਆ ਰਹੀ ਹੈ।
ਆ ਨਾ ਆਉਣ ਵਾਲਾ ਬਣਾ ਰੱਖਿਆ ਹਾਂ।
ਲਓ ਜੀ, ਆ ਇੱਧਰ ਨਹਾਉਣ ਨੂੰ ਬਣਾਇਆ ਹੋਇਆ, ਇਹ ਪਾਣੀ ਵੀ ਇੱਧਰੋਂ ਹੀ ਆਉਂਦਾ, ਜਿਹੜਾ ਨਾਲ ਹੀ ਇੱਥੋਂ ਆ ਪਾਣੀ ਆ ਰਿਹਾ, ਇੱਥੇ ਨਹਾਉਣ ਨੂੰ ਬਣਾਇਆ ਹੋਇਆ, ਨਹਾ ਸਕਦੇ ਹੋ, ਠੰਡਾ ਪਾਣੀ ਬਹੁਤ ਆ। ਆਪਾਂ ਉੱਥੋਂ ਪੁਲ ਕ੍ਰਾਸ ਕਰਕੇ ਆ ਗਏ, ਆ ਪੁਲ ਕ੍ਰਾਸ ਕਰਕੇ ਆਪਾਂ ਅੱਗੇ ਆ ਗਏ। ਤੇ ਆ ਇੱਧਰ ਨਦੀ ਚੱਲਦੀ ਆ, ਪਾਣੀ ਦੀ ਆਵਾਜ਼ ਦੇਖੋ ਕਿੰਨੀ ਤੇਜ਼ ਆ। ਤੇ ਆਪਾਂ ਹੁਣ ਚੱਲ ਰਹੇ ਹਾਂ ਆਹ ਰਸਤੇ, ਐਵੇਂ ਦਾ ਰਸਤਾ। ਲਓ ਜੀ, ਤੇ ਅੱਗੇ ਥੋੜੀ ਚੜ੍ਹਾਈ ਆ ਗਈ। ਤੇ ਚੱਲਦੇ ਆ।
ਲਓ ਜੀ, ਆਪਾਂ ਆਹ ਰਸਤੇ ਆ ਰਹੇ ਹਾਂ ਤੇ ਹੁਣ ਆਪਾਂ ਆਏ ਹਾਂ ਆਹ ਰਸਤੇ, ਅੱਗੇ ਜਾਂਦੇ ਹੋਏ ਦੀ ਆਹ ਰਸਤੇ। ਤੇ ਮੈਡੀਕਲ ਕੈਂਪ ਤੁਹਾਨੂੰ ਆਹ ਰਸਤੇ 'ਤੇ ਮਿਲੂਗਾ, ਜਿਵੇਂ ਤੇ ਲਿਖ ਕੇ ਵੀ ਲਾਇਆ ਹੋਇਆ ਵੀ ਉੱਪਰਲੇ ਰਸਤੇ ਵਿੱਚ ਨਵੇਂ ਪੁਲ ਕੋਲ ਹੈ। ਤੇ ਆਹ ਰਸਤੇ ਤੁਹਾਨੂੰ ਮੈਡੀਕਲ ਕੈਂਪ ਮਿਲ ਜੂਗਾ, ਇੱਧਰ ਨਹੀਂ ਮਿਲਣਾ ਹੈਗਾ। ਤੇ ਆਪਾਂ ਹੁਣ ਵਾਪਸੀ ਟਾਈਮ ਇੱਧਰੋਂ ਆਏ ਹਾਂ, ਆਪਾਂ ਜਾਂਦੇ ਹੋਏ ਇੱਧਰੋਂ ਗਏ ਸੀ ਆਹ ਰਸਤੇ। ਤੇ ਚੱਲਦੇ ਹਾਂ ਅੱਗੇ। ਬਾਕੀ ਇੱਥੇ ਖਾਣ ਪੀਣ ਦੀਆਂ ਦੁਕਾਨਾਂ ਨੇ। ਕਿ ਇਹ ਰਸਤੇ 'ਚ ਜਾਂਦੇ ਹੋਏ ਆਪਾਂ ਨੂੰ ਜਿਵੇਂ ਜਾ ਰਹੇ ਚੜ੍ਹਾਈ ਆ ਜਾਂਦੀ ਆ, ਜਿਵੇਂ ਹੁਣ ਚੜ੍ਹਾਈ ਆ ਗਈ ਤੇ ਥੱਲੇ ਨੂੰ ਕਾਫੀ ਉਤਰਾਅ ਹੈਗਾ ਤੇ ਚੜ੍ਹਾਈ ਵੀ ਹੈਗੀ ਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਚੜ੍ਹਾਈ ਚੜ੍ਹ ਰਹੇ ਹਾਂ, ਗਾਹਾਂ ਜਾ ਕੇ ਉਤਰਾਂਗੇ। ਐਵੇਂ ਦਾ ਰਸਤਾ ਤੇ ਦੋ ਤਿੰਨ ਚੜ੍ਹਾਈਆਂ ਆਉਣਗੀਆਂ ਰਸਤੇ ਦੇ ਵਿੱਚ। ਲਓ ਜੀ,
ਚੜਾਈ ਇੱਧਰ ਵੀ ਹੋਣੀ ਹੈ, ਇੱਧਰ ਕੋਈ ਹੋਣੀ ਨਹੀਂ।
ਦੇਖੋ ਹੁਣ ਅੱਗੇ ਚੜ੍ਹਾਈ ਫੇਰ ਆ ਗਈ, ਫਿਰ ਅੱਗੇ ਜਾ ਕੇ ਆਪਾਂ ਉਤਰਾਂਗੇ।
ਇੱਧਰ ਪੁਲ ਉੱਚਾ ਹੈ ਨਾ, ਉਧਰ ਪੁਲ ਨਹੀਂ ਆਉਣਾ ਤਾਂ ਉਤਰਾਈ।
ਤੇ ਬਾਕੀ ਐਵੇਂ ਇੱਦਾਂ ਵੀ ਹੁੰਦੇ ਨੇ ਪੱਥਰ ਦੇ ਬਣੇ ਹੋਏ, ਬੈਠ ਸਕਦੇ ਹੋ ਤੁਸੀਂ, ਦਮ ਲੈ ਸਕਦੇ ਹੋ। ਬਾਕੀ ਲੋਹੇ ਦੇ ਬੈਂਚ ਜਿਹੇ ਵੀ ਹੁੰਦੇ, ਮੈਂ ਤੁਹਾਨੂੰ ਕੱਲ੍ਹ ਦਿਖਾਏ ਸੀ ਪਹਿਲੇ ਵੀਡੀਓ ਦੇ ਵਿੱਚ। ਜਿਵੇਂ ਹੁਣ ਨੀਚੇ ਨੂੰ ਚੜ੍ਹਾਈ ਆ ਗਈ ਨਾ, ਨੀਚੇ ਥੋੜ੍ਹੀ ਉਤਰਾਅ ਆ ਗਿਆ, ਹੁਣ ਆਪਾਂ ਨੀਚੇ ਨੂੰ ਉਤਰ ਰਹੇ ਹਾਂ ਇੱਦਾਂ। ਲਓ ਜੀ, ਸਾਹਮਣੇ ਬਾਬਾ ਜੀ ਵੀ ਆ ਰਹੇ ਨੇ। ਦੇਖੋ, ਇਹ ਵੀ Hemkund sahib ਦਰਸ਼ਨ ਕਰਨ ਚੱਲੇ ਨੇ। ਬਾਬਾ 80 ਸਾਲ ਦੀ ਉਮਰ ਆ ਬਾਬੇ ਦੀ। ਤੇ ਬਾਬਾ ਵੀ ਜਾ ਰਿਹਾ, ਦੇਖ ਲਓ। ਬਾਕੀ ਜਿਹੜੀ ਨਦੀ ਆ ਉਹ ਵੀ ਆਪਣੇ ਨਾਲ ਨਾਲ ਚੱਲ ਰਹੀ ਆ, ਇੱਧਰ ਦੇਖ ਸਕਦੇ ਹੋ ਤੁਸੀਂ, ਨਾਲ ਨਾਲ ਆਪਣੀ ਨਦੀ ਚੱਲ ਰਹੀ ਆ। ਤੇ ਐਵੇਂ ਦਾ ਰਸਤਾ ਜਿਹੜਾ ਆਪਾਂ ਉਤਰ ਰਹੇ ਆ, ਤੇ ਇਹ 'ਤੇ ਉਤਰਨਾ ਥੋੜ੍ਹਾ ਸੌਖਾ ਕਿਉਂਕਿ ਇਹਦੀ ਥੱਲੇ ਨੂੰ ਢਾਲ ਘੱਟ ਆ। ਜਦੋਂ ਆਪਾਂ Hemkund sahib ਤੋਂ ਵਾਪਸ ਆਉਂਦੇ, ਉਹ ਵੀ ਢਾਲ ਬਹੁਤ ਜ਼ਿਆਦਾ ਆ, ਉਹ 'ਤੇ ਉਤਰਨਾ ਵੀ ਔਖਾ ਲੱਗਿਆ ਥੋੜ੍ਹਾ ਜਿਹਾ। ਬਾਕੀ ਇਹ ਇੱਧਰ ਸਾਰੀ ਨਦੀ ਨਾਲ ਦੀ ਨਾਲ ਚੱਲ ਰਹੀ ਆ, ਪਾਣੀ ਦੀ ਆਵਾਜ਼ ਤੁਹਾਨੂੰ ਸੁਣਦੀ ਹੋਊਗੀ। ਤੇ ਅੱਗੇ ਫੇਰ ਚੜ੍ਹਾਈ ਆ ਗਈ। ਬਾਕੀ ਪਾਣੀ ਦੇਖੋ ਇੱਥੇ ਹੀ ਬਹੁਤ ਤੇਜ਼ ਆ। ਹੁਣ ਆਪਾਂ ਚੜ੍ਹਦੇ ਹਾਂ ਆਹ ਚੜ੍ਹਾਈ ਤੇ ਇੱਧਰੋਂ ਆਪਾਂ ਥੱਲੇ ਨੂੰ। ਬਾਕੀ ਇੱਧਰ ਹਰੇ ਬਾਈ ਦੇਖੋ। ਲਓ ਜੀ, ਚੱਲਦੇ ਹਾਂ ਆਪਾਂ ਹੁਣ। ਲਓ ਵੀ ਦੇਖੋ ਬਾਈ ਕਿੰਨਾ ਵਜਨ ਲੈ ਕੇ ਜਾ ਰਿਹਾ ਉੱਪਰ। ਦੇਖੋ ਗੱਦੇ ਲੱਦੀ ਜਾਂਦਾ, 6 ਗੱਦੇ ਲੱਦੀ ਜਾਂਦਾ, ਬਾਕੀ ਹੋਰ ਸਮਾਨ ਵੀ ਆ। ਲਓ ਦੇਖੋ, 6 ਗੱਦੇ ਬਾਈ ਲੱਦੀ ਜਾਂਦਾ ਚੜ੍ਹਾਈ ਉੱਪਰ, ਉੱਪਰ ਲੈ ਕੇ ਜਾਂਦਾ। ਦੇਖ ਲਓ, ਮੌਸਮ ਖਰਾਬ ਹੋ ਗਿਆ, ਮੀਂਹ ਪੈਣ ਲੱਗ ਗਿਆ ਤੇ ਹਵਾ ਚੱਲ ਪਈ ਕਾਫੀ ਤੇ ਬਾਰਿਸ਼ ਹੋਣ ਲੱਗ ਗਈ। ਬਾਕੀ ਦੇਖ ਸਕਦੇ ਹੋ ਆਲੇ ਦੁਆਲੇ ਤੁਸੀਂ, ਹਵਾ ਕਾਫੀ ਜ਼ਿਆਦਾ ਚੱਲ ਪਈ।
ਤੇ ਆਪਣਾ ਰਹਿ ਗਿਆ ਇੱਥੋਂ 2 ਕਿਲੋਮੀਟਰ ਬਸ, ਫਿਰ ਉਸ ਤੋਂ ਬਾਅਦ 4 ਕਿਲੋਮੀਟਰ ਗੱਡੀ 'ਚ ਜਾਵਾਂਗੇ। ਮੌਸਮ ਕਾਫੀ ਜ਼ਿਆਦਾ ਖਰਾਬ ਹੋ ਗਿਆ, ਮੀਂਹ ਆ ਗਿਆ ਤੇ ਆਪਾਂ ਚੱਲ ਰਹੇ ਹਾਂ। ਤੇ ਬਸ ਥੋੜ੍ਹੀ ਦੂਰ ਰਹਿ ਗਿਆ, 2 ਕਿਲੋਮੀਟਰ ਰਹਿ ਗਈ ਆਪਣੀ। ਬਾਕੀ ਆਹ ਦੇਖੋ ਇੱਧਰ ਮੌਸਮ ਦੇਖੋ ਕਿੰਨਾ ਖਰਾਬ ਆ, ਦੇਖੋ ਕਿੰਨਾ ਜ਼ਿਆਦਾ ਮੌਸਮ ਖਰਾਬ ਆ। ਤੇ ਆਪਾਂ ਚੱਲ ਰਹੇ ਹਾਂ। ਆਪਾਂ ਰੁਕ ਗਏ ਸੀ ਥੋੜ੍ਹਾ ਟਾਈਮ ਕਿਉਂਕਿ ਮੀਂਹ ਪੈਣ ਲੱਗ ਗਿਆ ਸੀ, ਤੇ ਹੁਣ ਫੇਰ ਆਪਾਂ ਦੁਬਾਰੇ ਤੁਰ ਪਏ ਹਾਂ ਜੀ। ਤੇ ਮੌਸਮ ਕਾਫੀ ਖਰਾਬ ਹੋ ਗਿਆ ਸੀ ਤੇ ਹੁਣ ਥੋੜ੍ਹਾ ਮੀਂਹ ਹਟ ਗਿਆ, ਹੁਣ ਆਪਾਂ ਤੁਰੇ ਹਾਂ ਦੁਬਾਰੇ ਫੇਰ ਤੇ ਚੱਲ ਰਹੇ ਹਾਂ। ਬਾਕੀ ਐਵੇਂ ਦੀਆਂ ਦੁਕਾਨਾਂ ਆ ਜਾਂਦੀਆਂ ਨੇ, ਦੇਖੋ ਜੀ। ਜਿਵੇਂ ਤੁਹਾਨੂੰ ਪਿੱਛੇ ਦਿਖਾਇਆ ਸੀ ਨਾ ਬਾਈ, ਉਹ ਗੱਦੇ ਲਈ ਜਾਂਦਾ ਸੀ, ਇਹ ਵਿਕਣੀ, ਇਹ ਸਮਾਨ ਬਹੁਤ ਔਖਾ ਉੱਪਰ ਲੈ ਕੇ ਆਉਂਦੇ ਕਿਉਂਕਿ ਚੜ੍ਹਾਈ ਬਹੁਤ ਆ, ਤਾਂ ਉਹਦੇ ਕਰਕੇ ਥੋੜ੍ਹਾ ਮਹਿੰਗਾ ਹੋ ਜਾਂਦਾ ਕਿਉਂਕਿ ਸਮਾਨ ਲਿਆਉਣਾ ਬਹੁਤ ਔਖਾ। ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਆਹ ਦੇਖੋ ਇੱਧਰ ਕੁਰਸੀਆਂ ਵਗੈਰਾ ਲੱਗੀਆਂ ਹੋਈਆਂ ਨੇ, ਪਰੌਂਠੇ ਪਰੌਂਠੇ ਵੀ ਤੁਸੀਂ ਖਾ ਸਕਦੇ ਹੋ। ਬਾਕੀ ਅੱਗੇ ਥੋੜ੍ਹੀ ਚੜ੍ਹਾਈ ਆ ਗਈ, ਚੱਲਦੇ ਹਾਂ ਆਪਾਂ ਹੁਣ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਨੀਚੇ, ਜਿੱਥੋਂ ਆਪਾਂ ਹੁਣ ਗੱਡੀ 'ਚ ਜਾਣਾ। ਇੱਥੋਂ 4 ਕਿਲੋਮੀਟਰ ਦੀ ਦੂਰੀ 'ਤੇ ਗੁਰਦੁਆਰਾ ਸਾਹਿਬ, ਤੇ ਆਪਾਂ ਇੱਥੋਂ ਗੱਡੀ ਕਰਾਂਗੇ। ਆਪਾਂ ਪਹੁੰਚ ਚੁੱਕੇ 3 ਵਜੇ ਪਹੁੰਚੇ ਜੀ ਆਪਾਂ, ਤੇ ਆਪਾਂ ਸਵੇਰੇ ਤੁਰੇ ਤੀ ਹੈਲੀਪੈਡ ਤੋਂ 10 ਵਜੇ ਤੇ ਆਪਾਂ 3 ਵਜੇ ਪਹੁੰਚ ਗਏ। ਲਓ ਜੀ, ਆਪਾਂ ਬਾਕੀ ਇੱਥੋਂ ਹੁਣ ਗੱਡੀ 'ਚ ਜਾਵਾਂਗੇ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੱਕ। ਹਾਂਜੀ, ਆਪਾਂ 3 ਵਜੇ ਪਹੁੰਚ ਚੁੱਕੇ ਹਾਂ ਬਿਲਕੁਲ ਨੀਚੇ, ਤੇ ਆਪਾਂ 10 ਕੁ ਵਜੇ ਨੂੰ ਪਹਿਲਾਂ ਦੱਸਤਾ ਵੀ ਆਪਾਂ ਉੱਪਰੋਂ ਤੁਰੇ ਤੀ, ਤੇ ਇੱਥੋਂ ਹੁਣ ਗੱਡੀ ਦਾ ਪਤਾ ਕਰਦੇ ਹਾਂ ਤੇ ਇੱਥੋਂ ਹੁਣ ਗੱਡੀ 'ਚ ਜਾਵਾਂਗੇ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੱਕ। ਤੇ ਗੱਡੀ ਦਾ ਪਤਾ ਕਰਕੇ ਆਪਾਂ ਨੀਚੇ ਚੱਲਦੇ ਹਾਂ, ਤੇ 3 ਵਜੇ ਆਪਾਂ ਪਹੁੰਚ ਗਏ ਜੀ। ਬਾਕੀ ਇੱਥੇ ਗੱਡੀਆਂ ਖੜੀਆਂ ਹੁੰਦੀਆਂ ਨੇ, ਤੁਸੀਂ ਗੱਡੀ ਕਰਕੇ ਗੁਰਦੁਆਰਾ ਸਾਹਿਬ ਤੱਕ ਜਾ ਸਕਦੇ ਹੋ। ਇੱਥੋਂ 4 ਕਿਲੋਮੀਟਰ ਆ, ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੰਨੇ 'ਚ ਗੱਡੀ ਨੀਚੇ ਕਰਕੇ ਲੈ ਕੇ ਜਾਵਾਂਗੇ, ਤੇ ਆਪਾਂ ਕਰਦੇ ਹਾਂ ਗੱਲ ਤੇ ਤੁਹਾਨੂੰ ਦੱਸਦੇ ਹਾਂ ਸਾਰਾ। ਲਓ ਵੀ ਇੱਥੋਂ ਆਪਾਂ ਗੱਡੀ ਕਰੀ ਆ, ਇਹ 50 ਰੁਪਏ ਲੈ ਆ ਬਾਈ ਨੇ ਆਪਾਂ ਨੂੰ ਥੱਲੇ ਜਾਣ ਦੇ।
ਇਹ ਥੱਲੇ ਲੈ ਕੇ ਜਾਊ ਮੈਨੂੰ ਲੱਗਦਾ ਸਿੱਧਾ ਹੀ।
ਆਹ ਬਾਈ ਆਪਾਂ ਨੂੰ ਲੈ ਕੇ ਜਾ ਰਹੇ ਆ। ਆਹ ਸਾਰਾ ਪਿੰਡ ਆ ਤੁਰਨਾ,
ਬਾਈ ਤੇਰੀ ਤਾਕੀ ਨਹੀਂ।
ਤੇ ਐਵੇਂ ਦਾ ਰਸਤਾ ਹੈ ਨੀਚੇ ਨੂੰ।
ਗੱਡੀ ਨੇ ਉੱਥੇ ਦੱਸਤਾ ਸੀ ਨਾ ਪਿੱਛੇ।
ਆਹ ਪਿੰਡ ਆ।
ਆਹ ਮੁੰਡਾ ਚੜਾਇਓ ਨਾ ਦਿੰਦੇ ਸੀ।
ਹੋਰ।
ਘਰਾਂ ਚੋਂ ਭੱਜੇ ਸੀ ਲੋਕ।
ਹਾਂ, ਕੋਈ ਜ਼ਿੰਦਗੀ ਨਹੀਂ ਬਈ ਇਹਨਾਂ ਦੀ।
ਨਾ
ਪੋਸਟ ਆਫਿਸ ਵੀ ਹੈਗਾ। ਇਹ ਜਦੋਂ ਹੜ੍ਹ ਆਏ ਸੀ, ਨਿਚਲਾ ਰੋਡ ਸਾਰਾ ਰੁੜ ਗਿਆ ਸੀਗਾ ਵਿੱਚ।
ਲਓ ਜੀ, ਆਹ ਗੱਡੀ 'ਚ ਆਪਾਂ ਆਏ ਆ ਤੇ ਆਪਾਂ ਨੀਚੇ ਪਹੁੰਚ ਗਏ। ਤੇ ਹੁਣ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ। ਤੇ ਇਹਨੇ 50 ਰੁਪਏ ਲਏ ਇੱਕ ਸਵਾਰੀ ਦੇ, ਤੇ 10 ਬੰਦਾ ਲੈ ਕੇ ਆਉਂਦਾ, ਜਦੋਂ 10 ਬੰਦੇ ਫਿਰ ਤੁਰਦੇ ਆ ਇਹ ਇਕੱਠੇ। ਤੇ ਹੁਣ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ। ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ ਜੀ, ਤੇ ਆਪਾਂ ਹਾਲ ਲੈ ਲਿਆ। ਹਾਲ 'ਚ ਆਪਾਂ ਸਮਾਨ ਰੱਖਤਾ, ਤੇ ਹਾਲ ਤੇ ਇੱਥੇ ਫ੍ਰੀ ਹੁੰਦਾ, ਹਾਲ ਦਾ ਕੋਈ ਚਾਰਜ ਨਹੀਂ ਹੁੰਦਾ। ਤੇ ਹੁਣ ਥੋੜ੍ਹਾ ਟਾਈਮ ਰੈਸਟ ਕਰਕੇ ਤੇ ਫਿਰ ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਨੂੰ ਵਾਪਸੀ ਕਰਾਂਗੇ ਰਿਸ਼ੀਕੇਸ਼ ਦੀ। ਤੇ ਬਾਕੀ ਜਿਵੇਂ ਵੀ ਹੋਊਗਾ ਤੁਹਾਨੂੰ ਆਪਾਂ ਬਲੌਗ 'ਚ ਦੱਸ ਦਾਂਗੇ। ਤੇ ਯਾਨੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਤੇ ਆਪਾਂ ਹਾਲ ਲੈ ਲਿਆ ਤੇ ਆਪਾਂ ਸਮਾਨ ਰੱਖਤਾ, ਤੇ ਬਾਕੀ ਹੁਣ ਰੈਸਟ ਕਰਕੇ ਪ੍ਰਸਾਦਾ ਪਾਣੀ ਛਕਦੇ ਹਾਂ।